ਵਸਤੀਜ਼ ਕਾਰਾਣੇ ਦੇ ਵੀ ਕਾਰਡ ਬਣ ਗਏ ਸਰਪੰਚਾਂ ਦੇ ਵੀ ਕਾਰਡ ਬਣ ਗਏ ਵੱਡੇ ਵੱਡੇ ਠਰਾਡਾ ਦੇ ਕਾਰਡ ਬਣ ਗਏ ਤੇ ਅੱਜ ਜਦੋਂ ਤੁਸੀਂ ਉਹਨੂੰ ਬਹਾਲ ਕਰਦੇ ਹੋ ਪਾਰਲੀਮੈਂਟ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਤੇ ਤੁਹਾਡਾ ਜਿਹੜਾ ਝੂਠ ਹੈ ਉਹ ਖੁੱਲ ਕੇ ਨਿਕਲੂਗਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕ੍ਰੈਡਿਟ ਨੂੰ ਲੈ ਰਹੇ ਹੋ ਕਿ ਮੈਂ ਹੁਣ 10 ਲੱਖ 70 ਹਜ਼ਾਰ ਬਹਾਲ ਕਰ ਰਿਹਾ ਕੱਟਿਆ ਵੀ ਤੁਸੀਂ ਜੇ ਤੁਹਾਡੇ ਹਕੂਮਤ ਨੇ ਨਹੀਂ ਕੱਟਿਆ ਗਿਆ ਸੀ politically ਨਹੀਂ ਕੱਟਿਆ ਗਿਆ ਸੀ ਤੇ ਫਿਰ ਦੱਸੋ ਕਿੰਨੇ ਅਫਸਰਾਂ ਦੇ ਖਿਲਾਫ ਤੁਸੀਂ ਐਕਸ਼ਨ ਲਿਆ ਜਿਨ੍ਹਾਂ ਨੇ ਉਹਨਾਂ ਦੇ ਪਛਾਣ ਕਾਰਡ ਕੱਟੇ ਸੀ ਕੀ ਇਸਨਾ ਪ੍ਰਸ਼ਾਸਨ ਚੱਲਦਾ ਲਗੂ ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ 10 ਲੱਖ 70 ਹਜ਼ਾਰ ਜਿਹੜੇ ਨੀਲੇ ਕਾਰਡ ਰਾਸ਼ਨ ਵਾਲੇ ਗਰੀਬ ਲੋਕਾਂ ਦੇ ਕੱਟੇ ਗਏ ਸੀ ਉਹ ਦੁਬਾਰਾ ਬਹਾਲ ਕੀਤੇ ਜਾਣਗੇ ਉਸ ਫੈਸਲੇ ਨੇ ਇਹ ਸਾਰਾ ਪੋਲ ਖੋਲ੍ਹ ਕੇ ਰੱਖ ਦਿੱਤਾ ਕਿਸ ਤਰੀਕੇ ਕਟਿਆ ਰਾਜਨੀਤੀ ਹੇਠ 2 ਸਾਲ 10 ਲੱਖ 70 ਹਜ਼ਾਰ ਪਰਿਵਾਰਾਂ ਨੂੰ ਇਸ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਨਾਜਾਇਜ਼ ਸਜ਼ਾ ਦਿੱਤੀ ਸੀ ਉਸ ਵੇਲੇ ਮੁੱਖ ਮੰਤਰੀ ਸਾਹਿਬ ਬੜੀਆਂ ਬਾਹਾਂ ਖੜੀਆਂ ਕਰਕੇ ਕਹਿੰਦੇ ਸੀ ਕਿ ਬਸਤੀਜਕਰ ਵਾਲਿਆਂ ਦੇ ਵੀ ਕਾਰਡ ਬਣ ਗਏ ਸਰਪੰਚਾਂ ਦੇ ਵੀ ਕਾਰਡ ਬਣ ਗਏ ਵੱਡੇ ਵੱਡੇ ਠਰਾਡਾ ਦੇ ਕਾਰਡ ਬਣ ਗਏ ਤੇ ਅੱਜ ਜਦੋਂ ਤੁਸੀਂ ਉਹਨੂੰ ਬਹਾਲ ਕਰਦੇ ਹੋ ਪਾਰਲੀਮੈਂਟ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ ਤੇ ਤੁਹਾਡਾ ਜਿਹੜਾ ਝੂਠ ਹੈ ਉਹ ਖੁੱਲ ਕੇ ਨਿਕਾ ਹੋ ਜਾਂਦਾ ਜੇ ਇੱਕ ਕਾਰ ਤੇ ਚਾਰ ਵੀ ਉਸ ਮੈਂਬਰ ਹੁਣ ਤੇ 40 ਲੱਖ ਲੋਕਾਂ ਨੂੰ ਗਰੀਬ ਲੋਕਾਂ ਨੂੰ ਤੁਸੀਂ 2 ਸਾਲ ਅਨਾਜ ਤੋਂ ਜਿਹੜਾ ਉਹ ਆਪਣੇ ਹੱਕ ਤੋਂ ਵਾਂਝਾ ਰੱਖਿਆ ਕਿ ਇਸ ਕਰਕੇ ਲੋਕਾਂ ਨੇ ਤੁਹਾਡੀ ਸਰਕਾਰ ਬਣਾਈ ਸੀ ਪੰਜਾਬ ਦੇ ਵਿੱਚ ਕਿ ਜਿਹੜੀ ਇੰਨੇ ਸਾਲਾਂ ਤੋਂ ਸਕੀਮ ਚੱਲਦੀ ਪਈ ਸੀ ਤੁਸੀਂ ਉਹਨਾਂ ਗਰੀਬਾਂ ਦਾ ਮਜ਼ਾਕ ਵੀ ਉਡਾਇਆ ਉਹਨਾਂ ਤੇ ਕਈ ਤਰ੍ਹਾਂ ਦੇ ਝੂਠੇ ਦੋਸ਼ ਵੀ ਲਾਏ ਤੇ ਦੋ ਸਾਲ ਤੁਸੀਂ 40 ਲੱਖ ਲੋਕਾਂ ਨੂੰ ਇਸ ਸਹੂਲਤ ਤੋਂ ਵਾਂਝਾ ਰੱਖਿਆ ਜਿਹੜੀ ਦੋ ਟੰਗ ਦੀ ਰੋਟੀ ਦੀ ਸਹੂਲਤ ਆ ਉਹ ਵੀ ਤੁਸੀਂ ਬੰਦ ਕਰ ਦਿੱਤੀ ਹੁਣ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕ੍ਰੈਡਿਟ ਨੂੰ ਲੈ ਰਹੇ ਹੋ ਕਿ ਮੈਂ ਹੁਣ 10 ਲੱਖ 70 ਹਜ਼ਾਰ ਬਹਾਲ ਕਰ ਰਿਆਂ ਕਟਿਆ ਵੀ ਤੁਸੀਂ ਜੇ ਤੁਹਾਡੇ ਹੁਕਮਤ ਨਹੀਂ ਕਟਿਆ ਗਿਆ ਸੀ ਪੋਲੀਟੀਕਲੀ ਨਹੀਂ ਕਟਿਆ ਗਿਆ ਸੀ ਤੇ ਫਿਰ ਦੱਸੋ ਕਿੰਨੇ ਅਫਸਰਾਂ ਦੇ ਖਿਲਾਫ ਤੁਸੀਂ ਐਕਸ਼ਨ ਲਿਆ ਜਿਨ੍ਹਾਂ ਨੇ ਉਹਨਾਂ ਦੇ ਨਜਾਇਜ਼ ਕਾਰਡ ਕੱਟੇ ਸੀ ਕਿ ਇਸ ਨਾਲ ਪ੍ਰਸ਼ਾਸਨ ਚੱਲਦਾ? ਅਗਰ ਉਹਨਾਂ ਗਰੀਬਾਂ ਦੇ ਕਾਰਡ ਗਲਤ ਕੱਟੇ ਗਏ ਸੀ ਤੇ ਤੁਹਾਨੂੰ ਹੁਣ ਤੱਕ ਕਿੰਨੇ ਅਫਸਰ ਸਸਪੈਂਡ ਕਰਨੇ ਚਾਹੀਦੇ ਸੀ? ਤੁਸੀਂ ਇੱਕ ਦੇ ਖਿਲਾਫ ਹੀ ਐਕਸ਼ਨ ਨਹੀਂ ਲਿਆ। ਤੁਸੀਂ ਇਸ ਕਰਕੇ ਕੋਈ ਇਨਕੁਆਰੀ ਆਰਡਰ ਨਹੀਂ ਕੀਤੀ ਇਸ ਗੱਲ ਦੀ ਕਿਉਂਕਿ ਤੁਹਾਡੇ ਆਪਣੇ ਹੁਕਮਾਂ ਤੇ ਤੁਸੀਂ ਕਟਾਏ ਸੀ ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਜਿਹੜੇ ਲੋਕੀ ਦੂਜੀਆਂ ਪਾਰਟੀਆਂ ਨਾਲ ਸੀ। ਤੁਸੀਂ ਉਹਨਾਂ ਦੇ ਕਾਟ ਕਰ ਦਿੱਤੇ ਜਦੋਂ ਅਸੀਂ ਥੱਲੇ ਜਾ ਕੇ ਜ਼ਮੀਨ ਦੇ ਉੱਤੇ ਆਵਾਜ਼ ਉਠਾਈ ਇਹ ਇਸ਼ੂ ਪੜਿਆ ਤੁਹਾਨੂੰ ਲੱਗਿਆ ਕਿ ਪਾਰਲੀਮੈਂਟ ਵਿੱਚ ਵੋਟਾਂ ਨਹੀਂ ਪੈਣੀਆਂ ਤੇ ਹੁਣ ਤੁਸੀਂ ਬਹਾਲ ਕਰ ਦਿੱਤੇ ਤੁਹਾਡਾ ਸਾਰੀ ਜਿਹੜੀ ਗੰਦੀ ਰਾਜਨੀਤੀ ਆ ਉਹ ਖੁੱਲ ਕੇ ਸਾਹਮਣੇ ਆ ਗਈ ਪਰ ਲੋਕੀ ਬਖਸ਼ਣਗੇ ਨਹੀਂ ਮੁੱਖ ਮੰਤਰੀ ਸਾਹਿਬ ਪਾਰਲੀਮੈਂਟ ਵਿੱਚ ਜਵਾਬ ਦੇਣਾ ਪਊਗਾ ਸਿਰਫ ਇੱਕ ਪੋਲਿਟਿਕਸ ਵੰਡਟਾ ਕਰਕੇ ਕਾਰ ਕਟਿੰਗ ਇਹ ਕੋਈ ਹੋਰ ਕੋਈ ਕਾਰਨ ਨਹੀਂ ਨਹੀਂ ਜੇ ਵੰਡਟਾ ਪੋਲਿਟਿਕਸ ਨਾ ਹੁੰਦੀ ਏ ਜਾਰ ਬੁੱਝ ਕੇ ਬਦਰਾ ਲੈਣ ਦੀ ਭਾਵਨਾ ਨਾਲ ਨਾ ਕੱਟੇ ਜਾਂਦੇ ਤੇ ਫਿਰ ਕਿਸੇ ਅਫਸਰ ਤੇ ਐਕਸ਼ਨ ਹੁੰਦਾ ਤੁਸੀਂ ਇੱਕ ਦਸਤੇ ਪੰਜਾਬ ਦਾ ਅਫਸਰ ਜਿੱਤੇ 10 ਲੱਖ 70 ਹਜ਼ਾਰ ਛੋਟਾ ਨਹੀਂ ਬਹੁਤ ਵੱਡੀ ਫਿਗਰ ਹੈ ਅਕਾਲੀ ਗੁਰੂ ਕੀ ਮੰਗ ਕਰਦਾ ਹੈ ਕਿ ਅਫਸਰਾਂ ਦੇ ਉੱਤੇ ਅਸੀਂ ਤੇ ਹੁਣ ਲੋਕਾਂ ਨੂੰ ਕਹਿੰਨੇ ਆ ਕਿ ਇਹਨਾਂ ਨੂੰ ਜਦੋਂ ਆਉਂਦੇ ਆ ਉੱਥੇ ਇਸ ਚੌਂਕ ਦੇ ਵਿੱਚ ਪਿੰਡ ਦੇ ਵਿੱਚ ਖੜ ਕੇ ਪੁੱਛੋ ਵੀ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀ ਤੁਸੀਂ ਤਾਂ ਸਾਡੇ ਜਿਹੜੀ ਪਹਿਲੀ ਸੂਤ ਮਿਲਦੀ ਸੀ ਉਹ ਵੀ ਬੰਦ ਕਰ ਦਿੱਤੀ ਉਹਦਾ ਜਵਾਬ ਹੁਣ ਲੋਕੀ ਦੇਣਗੇ ਸਜਾ ਲੋਕੀ ਦੇਣਗੇ